ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਜਨ ਹਰਿ ਸਿਉ ਦੇਵੈ ਜੋਰ, ਕੋਈ ਜਨ ਹਰਿ ਸਿਉ ਦੇਵੈ ਜੋਰ, ਹਰਿ ਸਿਉ ਦੇਵੈ ਜੋਰ। ਚਰਨ ਗਊ ਬਕੂ ਸੁਭ ਰਸਨਾ, ਦੀਜੈ ਪ੍ਰਾਣ ਅਕੋਰ। ਕੋਈ ਜਨ ਹਰਿ ਸਿਉ ਦੇਵੈ ਜੋਰ। ਮਨ ਤਨ ਨਿਰਮਲ ਕਰਤ ਕਿਆਰੁ, ਹਰਿ ਸਿੰਚੇ ਸੁਧਾ ਸੰਜੋਰ। ਹਰਿ ਰਸ ਮੈਂ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਕੋਈ ਜਨ ਹਰਿ ਸਿਉ ਦੇਵੈ ਜੋਰ, ਹਰਿ ਸਿਉ ਦੇਵੈ ਜੋਰ। ਕੋਈ ਜਨ ਹਰਿ ਸਿਉ ਦੇਵੈ ਜੋਰ, ਚਰਨ ਗਹੂੰ ਬਕੂ ਸੁਭ ਰਸਨਾ, ਦੀਜੈ ਪ੍ਰਾਨ ਅਕੋਰ। ਮਨ ਤਨ ਨਿਰਮਲ ਕਰਤ ਕਿਆ, ਹਰਿ ਸਿੰਚੇ ਸੁਧਾ ਸੰਜੋਰ। ਪਿਆਰ ਰਸ ਮੈਂ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ, ਨਾਨਕ ਬੰਧਨ ਛੋਰ। ਕੋਈ ਜਨ ਹਰਿ ਸਿਉ ਦੇਵੈ ਜੋਰ, ਹਰਿ ਸਿਉ ਦੇਵੈ ਜੋਰ। ਧੰਨ ਗੁਰੂ ਅਰਜਨ ਪਾਤਸ਼ਾਹ, ਪੰਜਵੇਂ ਪਾਤਸ਼ਾਹ ਜੀ ਹੋਕਾ ਦੇ ਕੇ ਸੰਸਾਰ ਨੂੰ ਦੱਸ ਰਹੇ ਹੈ ਕਿ ਭਾਈ ਕੋਈ ਐਸਾ ਜੀਵ ਹੈ, ਐਸਾ ਮਨੁੱਖ ਹੈ ਜੋ ਪ੍ਰਭੂ ਨਾਲ ਜੋੜੇ। ਤੇ ਅੱਜ ਦੇ ਗੁਰੂ ਪਿਆਰਿਓ ਤੋੜ ਰਹੇ ਆ, ਜੋੜ ਨਹੀਂ ਰਹੇ। ਕੋਈ ਕਿਸੇ ਪਾਸੇ ਤੁਰਿਆ ਜਾਂਦਾ ਹੈ, ਕੋਈ ਕਿਸੇ ਪਾਸੇ ਤੁਰਿਆ ਜਾਂਦਾ ਹੈ। ਨਿਗੁਰੇ ਕਾ ਹੈ ਨਾਉ ਬੁਰਾ। ਗੁਰੂ ਨੂੰ ਅੱਜ ਛੱਡ ਕੇ ਹੋਰ ਆਪਣੇ ਰਸਤੇ ਅਪਣਾ ਲਏ, ਆਪਣੇ ਧਰਮ ਅਪਣਾ ਲਏ, ਆਪਣੇ ਧਰਮ ਨੂੰ ਤਬਦੀਲ ਕਰਕੇ ਜਦੋਂ ਮਾੜਾ ਜਿਹਾ ਲਾਲਚ ਮਿਲਦਾ ਹੋਰ ਧਰਮ ਵਿੱਚ ਜੁੜ ਜਾਂਦੇ। ਧੰਨ ਗੁਰੂ ਅਰਜਨ ਪਾਤਸ਼ਾਹ, ਕੋਈ ਜਨ ਹਰਿ ਸਿਉ ਦੇਵੈ ਜੋਰ, ਜਿਹੜਾ ਸਾਨੂੰ ਪਰਮੇਸ਼ਰ ਨਾਲ ਜੋੜ ਦੇਵੇ।
ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੇ ਸੁਧਾ ਸੰਜੋਰ। ਕਹਿੰਦੇ ਜੋ ਪ੍ਰਮਾਤਮਾ ਨਾਲ ਜੋੜ ਦੇਵੇ ਨਾ, ਐਸਾ ਜੀਵ, ਐਸਾ ਮਨੁੱਖ। ਸੋ ਕਹਿੰਦੇ ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੇ ਸੁਧਾ ਸੰਜੋਰ। ਮਨ ਤਨ ਉਸ ਨੂੰ ਅਰਪਣ ਕਰ ਦਈਏ, ਉਹਦੇ ਅੱਗੇ ਭੇਟਾ ਕਰ ਦਈਏ, ਜੋ ਪ੍ਰਮਾਤਮਾ ਨਾਲ ਜੋੜ ਦੇ। ਕੋਈ ਜਨ ਹਰਿ ਸਿਉ ਦੇਵੈ ਜੋਰ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੇ ਸੁਧਾ ਸੰਜੋਰ। ਰਹਾਉ। ਯਾ ਰਸ ਮੈਂ ਮਗਨ ਹੋਤ ਕਿਰਪਾ, ਜੋ ਪ੍ਰਮਾਤਮਾ ਦੇ ਰਸ ਵਿੱਚ ਮਸਤ ਹੋਏ ਐ, ਮਗਨ ਹੋਏ ਐ। ਯਾ ਰਸ ਮੈਂ ਮਗਨ ਹੋਤ ਕਿਰਪਾ, ਮਹਾ ਵਿਖਿਆ ਤੇ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਜੋ ਪ੍ਰਮਾਤਮਾ ਦੀ ਸ਼ਰਨ ਵਿੱਚ ਆ ਗਏ, ਆਇਓ ਸ਼ਰਨ ਦੀਨ ਦੁਖ ਭੰਜਨ। ਚਿਤਵੋ ਤੁਮਰੀ ਔਰ, ਪ੍ਰਮਾਤਮਾ ਵਾਲੇ ਪਾਸੇ ਉਸ ਦਾ ਓਟ ਆਸਰਾ ਲਿਆ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਔਰ, ਅਭੈ ਪਦ ਦਾਨ ਸਿਮਰ ਸੁਆਮੀ ਕੋ। ਜੋ ਸਾਰਿਆਂ ਦਾ ਮਾਲਕ ਹੈ, ਦੀਨ ਦੁਨੀ ਦਾ ਵਾਲੀ ਹੈ, ਅਭੈ ਪਦ ਦਾਨ ਸਿਮਰ ਸੁਆਮੀ ਕੋ, ਜੋ ਉਸ ਦਾ ਸਿਮਰਨ ਵਿੱਚ ਜੁੜੇ ਹੈ, ਮਾਲਕ ਨਾਲ ਜੁੜੇ ਹੈ। ਪ੍ਰਭ ਨਾਨਕ ਬੰਧਨ ਛੋਰ, ਉਹਨਾਂ ਦੇ ਸਾਰੇ ਸਤਿਗੁਰਾਂ ਨੇ ਬੰਧਨ ਤੋਂ ਉਹਨਾਂ ਨੂੰ ਛੁਡਾ ਦਿੱਤਾ, ਉਹਨਾਂ ਦੇ ਬੰਧਨ ਤੋੜ ਦਿੱਤੇ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।